ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ Bhullar Talwandi Sabo ala। ਤੇ ਅੱਜ ਆਏ ਹਾਂ ਸ਼ਰਮੇ ਕੋਲੇ, ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ ਤੇ ਸ਼ਰਮਾ ਜੀ ਨਾਲ ਕਰਾਉਂਦੇ ਹਾਂ ਗੱਲਬਾਤ।
ਬੁਲਾ ਲਾ ਯਾਰ ਉਹਨੂੰ।
ਹੋਰ ਸ਼ਰਮਾ ਜੀ?
ਬਹੁਤ ਵਧੀਆ ਵਧੀਆ, ਕਿਵੇਂ ਹੋ? ਠੀਕ ਹੋ ਬਾਈ?
ਠੀਕ ਆ, ਵਧੀਆ, ਤੂੰ ਸੁਣਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਠੀਕ ਠਾਕ ਆ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਹੀ ਰੱਖੇ ਬਾਈ ਤੁਹਾਨੂੰ। ਅੱਜ ਬੁੱਧਵਾਰ ਆ, ਤਲਵੰਡੀ ਸਾਬੋ ਮੰਡੀ ਆ, 18 ਤਰੀਕ ਆ, 9ਵਾਂ ਮਹੀਨਾ 2024। ਠੀਕ ਆ, ਕੋਸ਼ਿਸ਼ ਕਰਾਂਗੇ ਬਾਈ ਜਾਇਜ਼ ਜਿਹੇ ਰੇਟ ਦੱਸਣ ਦੀ, ਹਨਾ। ਤੇ ਸਭ ਤੋਂ ਪਹਿਲਾਂ ਆ ਗਿਆ ਭੁੱਲਰ ਹਾਲੈਂਡ 3630 ਸੁਪਰ, 50 HP ਟਰੈਕਟਰ ਆ।
ਨਿਊ ਹੋਲੈਂਡ। ਹਾਂਜੀ।
ਟਾਇਰ ਬਾਈ ਨਵੇਂ ਆ, 90 95 ਪੈਸੇ ਹੈਗੇ ਆ ਗੁੱਡੀਅਰ ਦੇ ਚਾਰੇ, ਤੇ ਸਾਰਾ ਓਰੀਜਨਲ ਆ ਬਾਈ।
ਹਾਂਜੀ।
ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਡਬਲ ਡਿਸਟ੍ਰੀਬਿਊਟਰ ਆ ਤੇ ਪਾਵਰ ਸਟੀਅਰਿੰਗ ਦੇ ਵਿੱਚ।
ਠੀਕ ਆ ਜੀ। ਹਾਂਜੀ।
ਠੀਕ ਆ, ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜਾਊ। 4,65,000 ਰੁਪਇਆ ਡਿਮਾਂਡ।
ਹਾਂਜੀ।
ਟਰੈਕਟਰ ਦੇ ਦਾਂਗੇ ਬਾਈ ਆਪਾਂ 4,40,000 ਦਾ।
440 ਦਾ।
ਮੌਕੇ ਤੇ ਹੋਰ ਦੇਖਾਂਗੇ ਬਾਈ, ਮਾਨਤਾਨ ਹੋਰ ਵੀ ਹੋ ਜੂ।
ਸੁਪਰ ਪਲੱਸ। ਠੀਕ ਹੈ ਜੀ, ਸੁਪਰ ਪਲੱਸ ਹੈ ਨਾ?
ਨਹੀਂ, ਕੱਲਾ ਸੁਪਰ ਹੁੰਦਾ, ਸੁਪਰ ਪਲੱਸ ਨਹੀਂ ਹੁੰਦਾ, 3 ਸਪੀਡ ਚ।
ਕੱਲਾ ਹੈ। ਇਹ ਤੋਂ ਬਾਅਦ ਆ ਗਿਆ।
ਕੀ ਹਾਲ ਆ ਬਾਈ?
ਠੀਕ ਹੈ ਬਾਈ।
ਇਹ ਆਹ ਟਰੈਕਟਰ ਕਿੰਨੇ ਦਾ ਹੈ?
ਕਿਹੜਾ?
ਜਿਹੜਾ ਆਹ ਹਾਲੈਂਡ ਪਿਛਲਾ।
ਇਹ 4.5 ਦਾ।
ਬਾਈ ਜਾ ਪਰੇ। 4,40,000 ਦਾ ਲਈ। ਉਸ ਤੋਂ ਬਾਅਦ ਆ ਗਿਆ ਬਾਈ 15 ਮਾਡਲ ਆ, ਟੌਪ ਮਾਡਲ ਆ, 60 ਵਾਲਾ ਸੋਨਾਲੀਕਾ, ਤੇ ਲੋਨ ਫਾਈਨੈਂਸ ਹੋ ਜੂਗਾ, ਪੁਰਾਣਾ ਕੱਟਿਆ ਜਾਊਗਾ, HR number ਆ, ਸੋਹਣਾ ਟਰੈਕਟਰ ਆ ਵੀਰੇ।
ਹਰਿਆਣਾ ਨੰਬਰ।
ਟਾਇਰ ਹੈਗੇ ਆ ਬਾਈ 70 65 70 ਪੈਸੇ। ਛਤਰੀ ਕਿੱਥੇ ਹੋਏ?
ਛਤਰੀ ਹੈ ਨਹੀਂ, ਐਵੇਂ ਇੱਕ ਹੀ ਡੰਡਾ ਮਿਲੂ।
ਛਤਰੀ ਹੈ ਨਹੀਂ। ਤੇ ਲੋਨ ਇਹ ਤੇ ਫੁੱਲ ਹੀ ਹੋ ਜੂ ਬਾਈ ਲਗਭਗ। 4.15 ਡਿਮਾਂਡ ਆ। 3 ਲੱਖ ਕਿੰਨੇ ਦਾ ਬਾਈ?
90 ਦਾ ਦੇ ਦਾਂਗੇ ਯਾਰ।
3,85,000 ਦਾ ਟਰੈਕਟਰ ਲੈ ਜਾਓ ਬਾਈ, ਇਹ ਕੁਛ ਬੋਲੀ ਜਾਵੇ। ਠੀਕ ਆ, ਉਸ ਤੋਂ ਬਾਅਦ ਆ ਗਿਆ 35 ਵਾਲਾ ਸੋਨਾਲੀਕਾ ਆ, ਸੌਰੀ 735 ਸਵਰਾਜ, 98 ਮਾਡਲ ਹੈ ਵੀਰੇ। ਤੇ ਮੂਹਰਲੇ ਟਾਇਰ ਚੰਗੇ ਆ, ਪਿਛਲੇ ਹੈਗੇ 70 75 ਰੁਪਏ ਦੇ ਟਾਇਰ। ਟਰੈਕਟਰ ਓਰੀਜਨਲ ਆ ਸਾਰਾ, ਗੇਅਰ ਇੰਜਨ ਦਾ ਓਕੇ ਆ, ਡੰਡਾ ਪੱਟੀ ਛਤਰੀ ਨਾਲ। 1,70,000 ਡਿਮਾਂਡ, ਕਿੰਨੇ ਦਾ?
55,000 ਦਾ ਦੇ ਦਾਂਗੇ।
40,000 ਦਾ ਟਰੈਕਟਰ ਲੈ ਜਾਓ। ਸਾਲਾ 55 ਨੂੰ ਹੈ ਕੀ ਹੈ ਉਹ? ਪਰ ਉਹ ਬਾਹਰ ਪੰਪ ਲਾ ਲਾ ਸਾਲਾ, ਬਾਹਰ ਪੰਪ ਦਾ ਕੰਮ ਕਰ ਰਿਹਾ, ਪਰੇ ਵਗ ਜਾ ਤੂੰ ਯਾਰ, ਭੈਣ ਦੇ ਯਾਰ ਨੂੰ ਵਿੱਚ ਵਾੜੇ ਮਾੜਾ, ਵਿੱਚ ਮਾੜੇ ਬਾਹਲਾ ਮਾੜਾ ਵਿੱਚ ਵੜਿਆ।
ਉਹ ਬਾਹਰ ਪੰਪ ਵਾਲਾ ਮੈਂ ਲਾ ਕੇ ਹੀ ਕਰਨਾ। ਬਾਹਰ ਧੱਕਾ ਨਾ ਕਰਿਆ ਸ਼ਰਮਾ, ਅਗਲਾ ਭਰਾ ਕੇ ਵੀ ਮੂਹਰੋਂ ਕਰੀ ਜਾਂਦਾ ਇਹਦਾ।
ਉਹ ਭੈਣ ਦੇ ਯਾਰ 1.5 ਲੱਖ ਨੂੰ ਹੈ ਕੀ ਆ ਉਹ?
ਉਹ ਬਾਹਰ ਪੰਪ ਆ 99 ਮਾਡਲ ਆ, ਲਾ ਕੇ ਆਪਾਂ ਹੀ ਕਰਨਾ ਗਾ।
ਬਾਹਰ ਪੰਪ ਲਾ ਲਾ ਤੂੰ ਸਾਲਾ 1.5 ਲੱਖ ਦਾ, 40,000 ਦਾ ਲੈ ਜਾ ਭਾਈ ਯਾਰ। ਆਹ ਤਾਂ 1.25 ਲੱਖ ਲਈ ਆ,
ਦੇ ਦੇ ਫਿਰ ਚੰਗਾ।
1,20,000 ਦਾ ਲੈ ਜੇ ਬਾਈ ਆਹ ਯਾਰ। ਹਾਂ, 2000 ਮਾਡਲ ਆ, 1.5 ਲੱਖ ਡਿਮਾਂਡ ਲਿਖੀ ਬੈਠਾ। ਟਾਇਰ ਤਾਂ ਠੀਕ ਠਾਕ ਜੀ ਬਾਈ, ਤੁਹਾਨੂੰ ਕਹਿ ਦਈਏ ਮੈਂ।
ਉਦੋਂ ਬਾਅਦ ਆਸ਼
ਆ ਆਪਣੇ ਪਿੰਡੋਂ ਆ, ਜ਼ਿਮੀਂਦਾਰ ਦਾ ਟਰੈਕਟਰ ਆ, ਘਰੂ।
ਨਾ ਤੂੰ ਫੇਰ ਮੈਨੂੰ ਹੋਰ ਗੱਲ ਯਾਦ ਆਈ ਸੀ, ਤੂੰ ਕੋਈ ਛੋਟੀ ਜਾਤੀ ਦਾ ਮੁੰਡਾ ਬੰਦਾ।
ਨਹੀਂ ਨਹੀਂ,
ਸੋਹਣਾ ਟਰੈਕਟਰ ਹੈ ਖੈਰ ਬਾਈ ਯਾਰ, ਸੈਲਫ ਸਟਾਰਟ ਆ, ਡੰਡਾ ਫੱਟੀ ਹੈਗੀ ਆ, ਟਾਇਰ ਬਾਈ 35-40 ਪੈਸੇ।
35-40 ਪੈਸੇ ਹੈਗੇ ਆ ਟਾਇਰ।
1,15,000 ਲਿਖੀ ਬੈਠਾ, ਕਿੰਨੇ ਦਾ ਹੋਇਆ? 90,000 ਦਾ
ਉਹਦਾ ਕਹਿੰਦਾ ਲੱਖ ਦਾ ਵੇਚੂ ਮੈਂ, ਕਰਾ ਦਾਂਗੇ 90-90 ਦਾ।
ਨੋ 90 90 95 90 92 ਹਜ਼ਾਰ ਦਾ ਹੋ ਜੂ ਬਾਈ। ਉਸ ਤੋਂ ਬਾਅਦ 40 ਵਾਲਾ ਸੋਨਾਲੀਕਾ 5 ਮਾਡਲ ਆ ਟਰੈਕਟਰ, ਖੈਰ ਸੋਹਣਾ ਵੀਰੇ, ਠੀਕ ਹੈ।
ਚੰਗਾ ਬਹੁਤ ਆ ਟਰੈਕਟਰ।
ਮੂਹਰਲੇ ਟਾਇਰ ਹੈਗੇ 70 ਪੈਸੇ, ਪਿਛਲੇ ਹੈਗੇ 45 ਕੁ ਪੈਸੇ। ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ ਵੀਰੇ। ਕੀ ਲਿਖੀ ਬੈਠਾ ਰੇਟ ਇਹ ਯਾਰ?
1,70,000 ਜਾਇਜ਼ ਹੀ ਆ ਰੇਟ ਆਪਣਾ, 5 ਮਾਡਲ।
ਵਗ ਜਾ ਪਰੇ, ਉਹ ਵਗ ਜਾ ਭੈਣ ਦੇ ਯਾਰ, 170 ਨੂੰ ਹੈ ਕੀ ਇਹ? ਉਹ ਪਰੇ ਵਗ ਜਾ ਤੂੰ ਯਾਰ, ਡੰਡਾ ਤਾਂ ਤੈਨੂੰ ਬੈਂਕ ਵਾਲੇ ਆਪੇ ਦੇ ਦੇਣਗੇ ਜੇ ਨਾ ਕਿਸ਼ਤ ਭਰੀ ਤੂੰ।
ਹਾਂ,
170 ਕਿੰਨੇ? 140 ਦਾ। ਹੋਰ ਕਿੰਨੇ ਕੁ ਦਾ ਜੇ ਕਿੰਨੇ ਕੁ ਦਾ?
1.5 ਲੱਖ ਦੇ ਦਾਂਗੇ।
140 ਦਾ ਯਾਰ।
ਆਪਾਂ ਰੇਟ ਜਾਇਜ਼ ਹੀ ਭਰਦੇ ਆ।
ਪਰੇ ਹੋ ਜਾ ਯਾਰ, ਲੈ ਜਿਓ 140 ਦਾ ਬਾਈ, ਪਰੇ ਹੋ ਜਾ ਤੂੰ ਯਾਰ। ਐਵੇਂ ਨਾ ਸਿਰ ਜਿਹਾ ਨਾ ਖਾਇਆ ਕਰ ਭੈਣ ਚੋ, ਅੱਗੇ ਮਾਲ ਮਾੜਾ ਆ ਗਿਆ। ਮੂਹਰਲੇ ਟਾਇਰ ਨਵੇਂ ਆ ਬਾਈ 745, ਠੀਕ ਹੈ, ਤੇ ਪਿਛਲੇ ਹੈਗੇ ਬਾਈ 40 45 ਪੈਸੇ ਟਾਇਰ। ਟਰੈਕਟਰ ਖੈਰ ਸੋਹਣਾ ਵੀਰੇ, ਮਾਡਲ ਆ 2011, ਠੀਕ ਹੈ। ਅੱਛਾ, ਜਿੰਨੇ ਟਰੈਕਟਰ ਦਿਖਾਈਏ ਨਾ ਸਾਰਿਆਂ 'ਚ ਪੁਰਾਣੇ ਕੱਟੇ ਜਾਣਗੇ, ਜਿਹੜਾ 12 ਮਾਡਲ ਤੋਂ ਉੱਪਰ ਆ ਉਹ ਤੇ ਲੋਨ ਹਾਂ ਜਿੰਨੇ ਕੁ ਦਾ ਹੋਇਆ ਉਹਨੇ।
ਕੱਟਿਆ ਮਾਲ ਮੁੱਲ ਹੀ ਜਾਊ ਬਾਈ।
2.25 ਲਿਖੀ ਬੈਠਾ, 1 ਲੱਖ ਕਿੰਨੇ ਦਾ?
ਕਹੇ ਦੇ ਤੂੰ ਜਿੰਨਾ ਤੇਰਾ ਚਿੱਤ ਮੰਨਦਾ ਦੇ ਦਾਂ।
1,90,000। ਬਾਕੀ ਮੌਕਾ ਦੇਖਾਂਗੇ ਬਾਈ।
ਛੱਡ ਜਾਂਗੇ।
ਉਸ ਤੋਂ ਬਾਅਦ 8 ਮਾਡਲ ਆ ਗਿਆ ਜੀ 3630, ਇਹ 55 HP ਚ ਆ ਵੀਰੇ, ਠੀਕ ਆ।
55
ਡੰਡਾ ਫੱਟੀ ਛਤਰੀ ਸਭ ਕੁਝ ਮਿਲੂਗਾ। ਸੋਹਣਾ ਟਰੈਕਟਰ ਹੈ ਵੀਰੇ। ਪਿਛਲੇ ਟਾਇਰ ਹੈਗੇ ਬਾਈ 70 ਪੈਸੇ, ਪਾਵਰ ਸਿੰਪਲ ਸਟੀਅਰਿੰਗ ਦੇ ਵਿੱਚ ਆ। 295 ਲਿਖੀ ਬੈਠਾ, ਕਿੰਨੇ ਦਾ? 60 ਦਾ?
ਦੇ ਦਾਂ।
2,60,000 ਦਾ ਲੈ ਜਾਓ, ਕੋਈ ਨਹੀਂ ਘਟਾਉਂਦਾ ਐਦੂ ਮਾੜਾ ਨਹੀਂ ਬਾਈ ਇਹਨਾਂ ਦਾ।
ਐਦੂ ਬਾਅਦ ਨਾ ਘਟਾਇਓ ਆ ਕੇ ਪਰ।
ਉਸ ਤੋਂ ਬਾਅਦ ਫੇਰ ਆ ਗਿਆ ਬਾਈ 55 HP ਦੇ ਵਿੱਚ, ਹਾਂ 55 HP ਦੇ ਵਿੱਚ ਆ ਬਾਈ, Top model 10 Model, Punjab number, PB Talwandi ਵਾਲਾ ਨਾ ਇਹੋ ਹੀ ਹੈ।
Punjab number. ਹਾਂ,
ਪਿਛਲੇ ਟਾਇਰ ਹੈਗੇ ਬਾਈ 75 ਪੈਸੇ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ। ਕੀ ਵਾਲਾ ਬਾਈ ਜੀ? ਠੀਕ ਹੈ, ਸਾਰਾ ਓਰੀਜਨਲ ਟਰੈਕਟਰ, ਖੈਰ ਸੋਹਣਾ ਵੀਰੇ। 475 ਡਿਮਾਂਡ, ਕਿੰਨੇ ਦਾ? 4 ਲੱਖ 40 40,000 ਦਾ।
ਪੂਰੇ 4.5 ਦਾ ਦੇ ਦਾਂਗੇ।
ਕਹਿੰਦਾ 40, ਕਹਿੰਦਾ 40,000, 40,000 ਦਾ ਲੈ ਜਾਓ।
ਪੰਜਾਬ ਨੰਬਰ 4.5 ਦਾ।
ਆ ਜਮੀ ਕੋਕਾ ਪੀਸ ਆ ਬਾਈ, ਜੇ ਕਿਸੇ ਨੇ ਲੈਣਾ ਹੋਵੇ, ਸਿੰਗਲ ਕਲੱਚ ਦੇ ਵਿੱਚ ਆ। ਮਾਡਲ ਕਿਹੜਾ ਸੀ ਇਹ?
5 5
2005, 2005 ਮਾਡਲ ਆ। ਮੂਹਰੇ ਨਵੇਂ ਟਾਇਰ ਆ, ਪਿਛਲੇ ਹੈਗੇ 85 ਪੈਸੇ ਟਾਇਰ। ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਵੀਰੇ। ਬਾਈ ਸਤਿ ਸ਼੍ਰੀ ਅਕਾਲ,
ਕੀ ਹਾਲ ਹੈ? ਕਾਇਮ ਆ?
ਹੋਰ ਘਰ ਪਰਿਵਾਰ ਠੀਕ?
ਬਸ ਸਭ ਵਧੀਆ ਵਧੀਆ।
ਲੈ ਇੱਧਰ ਕਰ ਕੈਮਰਾ ਯਾਰ ਮਾੜਾ ਜਿਹਾ ਮੇਰੇ ਭਰਾ ਕਨੇ। ਹੋਰ ਠੀਕ ਹੋ?
ਬਹੁਤ ਵਧੀਆ ਵਧੀਆ।
ਗੋਹੇ ਦੇ ਗੋਹੇ ਦੇ ਗੋਹੇ।
ਲੈ ਵੀਰੇ ਆ ਆਪਣਾ ਮਿੱਤਰ ਆ,
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਅੱਜ ਕਿਉਂ ਆਇਆ ਬਾਈ ਤੂੰ?
ਬਾਈ ਟਰੈਕਟਰ ਲੈ ਕੇ ਗਏ ਸੀ ਪਹਿਲਾਂ ਇੱਕ ਦਿਨ।
ਲਾਂਭਾ ਦੇਣ ਆਇਆ ਮੈਨੂੰ?
ਨਹੀਂ ਨਹੀਂ, ਟਰੈਕਟਰ ਹੋਰ ਲੈਣ ਆਇਆ।
ਕਿਵੇਂ ਆ ਟਰੈਕਟਰ?
ਟਰੈਕਟਰ ਵਧੀਆ ਬਾਈ।
ਰੇਟ ਕਿਵੇਂ ਸੀ?
ਜਾਇਜ਼ ਸੀ ਬਿਲਕੁਲ।
ਜਾਇਜ਼ ਸੀ ਨਾ? ਲੈ ਬਾਈ, ਹੁਣ ਇਹਨੂੰ ਤਾਂ ਨਹੀਂ ਸਿਖਾਇਆ ਬਾਈ ਯਾਰ, ਕੁਦਰਤੀ ਮੌਕੇ ਤੇ ਆ ਗਿਆ ਇਹ। ਹੋਰ ਠੀਕ।
ਇਹ ਤਾਂ ਦੇਖਦੇ ਦੇਖਦੇ ਆ ਗਏ ਸੀ ਵੀ ਉਹ ਖੜਾ, ਚੱਲ ਉੱਥੇ ਦੇਖਦੇ ਆ। ਆਹ ਟਰੈਕਟਰ ਦੇਖ ਕੇ ਆਏ ਸੀ।
ਬਾਈ ਨੂੰ ਟਰੈਕਟਰ ਦਿੱਤਾ ਸੀ ਬਾਈ 5-6 ਮਹੀਨੇ ਪਹਿਲਾਂ, ਹਨਾ?
ਫਰਵਰੀ ਚ ਲੈ ਕੇ ਗਿਆ ਸੀ।
ਹਾਂ, ਫਰਵਰੀ ਚ ਦਿੱਤਾ ਸੀ ਤੇ 2012 ਸੀ ਹਨਾ ਉਹ?
ਉਹ 19 ਮਾਡਲ।
ਹਾਂ, 19 ਮਾਡਲ, ਸੌਰੀ।
ਹਾਂ, ਸਪੈਸ਼ਲ ਐਡੀਸ਼ਨ।
ਹਾਂ, ਸਪੈਸ਼ਲ ਐਡੀਸ਼ਨ ਦਿੱਤਾ ਸੀ ਬਾਈ ਨੂੰ, ਰੇਟ ਦਿੱਤਾ ਸੀ ਤੇ ਉਹ ਵੀ ਟਰੈਕਟਰ ਚੰਗਾ ਸੀ। ਇਹ। ਇਹ ਕਿੰਨੇ ਪੈਸਿਆਂ ਦਾ 2005 ਮਾਡਲ? ਉਹ ਰੇਟ ਦੱਸ ਤੂੰ ਇਹ ਕਿੰਨੇ ਦਾ?
ਲਾਲਾ ਚਾ ਫਿਰ ਤੂੰ।
2 ਲੱਖ
2,70,000 ਆ ਮੇਰਾ।
230 ਦਾ?
ਜਾਇਜ਼।
30 ਦਾ।
30 ਦਾ ਦੇ ਦਾਂਗੇ।
2,30,000 ਦਾ ਲੈ ਜਿਓ। ਦੇਖੀ ਛੋਟੇ ਭਾਈ।
ਆਵੇ ਜੀ ਆਵੇ।
ਬਾਬੇ, ਹੈਲੋ ਭਾਈ, ਉਰੇ ਆ ਜਾ ਤੂੰ। ਮੈਂ ਦੇਊਂਗਾ ਤੈਨੂੰ 14 ਮਾਡਲ ਆ, 10 ਮਾਡਲ ਆ ਨਾ, ਇਦੂ ਵੀ ਘੱਟ ਰੇਟ ਤੇ। 14 ਮਾਡਲ 55 HP ਚ। ਕਿਹੜਾ ਮਾਡਲ ਆ ਇਹ?
ਇਹ ਯਾਰ 2000 ਆ।
2000 ਮਾਡਲ ਆ, ਟਾਇਰ ਪਿੱਛੇ ਠੀਕ ਠਾਕ ਜੀ ਆ ਬਾਈ, ਮੂਹਰਲੇ ਅੱਧੇ ਕਾ। ਕਿੰਨੇ ਕੁ ਦਾ?
2000।
ਕਿੰਨੇ ਕੁ ਦਾ? ਲੱਖ 85 85 90 ਦਾ।
ਨਾ ਨਾ ਨਾ, 724 ਹੈ ਇਹ, ਬਾਹਰ ਪੰਪ ਵਾਲਾ ਸ਼ਰਮੇ।
ਕਿੰਨੇ ਦਾ?
ਇਹ ਦੇ ਦਾਂਗੇ ਆਪਾਂ 1,40,000 ਦਾ।
ਉਹ ਬਸ ਉਹ ਪਰੇ ਵਗ ਜਾ ਯਾਰ।
ਹੋਰ।
ਇਹ ਕਿਹੜਾ ਠੇਲਾ ਯਾਰ?
ਤੂੰ ਕਰਦੇ ਮਾਣ ਤਾਣ।
ਉਹ ਯਾਰ ਤੈਨੂੰ ਮੈਂ 15 14 ਦਿਨਾ ਯਾਰ, ਜਮੀ ਭਾਅ ਚ 55 HP ਚ।
30,000 ਦਾ ਦੇ ਦਾਂਗੇ ਬਾਈ ਯਾਰ। 30,000 ਦਾ ਹੋ ਜੂਗਾ।
ਉਹ ਕਿਹੜਾ ਯਾਰ ਭਾਈ ਮੈਂ ਕੁਛ ਨਹੀਂ ਕਹਿੰਦਾ ਇਹਦੇ ਬਾਰੇ, 24 ਬਾਰੇ ਮੈਂ ਕੁਛ ਵੀ ਨਹੀਂ ਕਹਿੰਦਾ ਹੁਣ। 855 ਬਾਈ ਆ, 3 ਸਪੀਡ ਆ, ਟਾਇਰ ਹੈਗਾ ਬਾਈ 80 85 ਪੈਸੇ ਇਹਦੇ, ਸਾਰਾ ਓਰੀਜਨਲ ਟਰੈਕਟਰ ਬਹੁਤ ਸੋਹਣਾ ਬਾਈ, ਮੈਂ ਚਲਾਇਆ ਹੋਇਆ। 4 ਮਾਡਲ ਆ, ਹਰਿਆਣਾ ਨੰਬਰ ਹੈ ਨਾ?
ਹਾਂ, ਹਰਿਆਣਾ।
ਹਰਿਆਣਾ ਨੰਬਰ ਹੈ। ਇਹਦੇ ਬਾਰੇ ਇਹਨੂੰ ਨਹੀਂ ਮੈਂ ਪੁੱਛਣਾ ਹੁਣ, ਠੀਕ ਹੈ। 3 ਸਪੀਡ ਤੇ ਬਾਈ 35,000 ਰੁਪਏ ਲੱਗ ਜਾਂਦਾ, ਡਬਲ ਡਿਸਟ੍ਰੀਬਿਊਟਰ ਤੇ ਬਾਈ 17 18,000 ਲੱਗ ਜਾਂਦਾ। 50 60,000 ਹੋ ਗਿਆ, ਹੋ ਗਿਆ 50 55,000। ਜਿੰਨੇ ਦਾ ਮੈਂ ਕਹੂੰਗਾ ਇੰਨੇ ਦਾ ਟਰੈਕਟਰ ਤੁਹਾਨੂੰ ਨਾ ਫ੍ਰੀ ਮਿਲਣਾ, ਨਾ ਉਹਤੇ ਡਿਸਟ੍ਰੀਬਿਊਟਰ ਲੱਗਿਆ ਹੋਊਗਾ। ਕਿੰਨੇ ਪੈਸਿਆਂ ਦਾ? 385, 285 ਲਿਖੀ ਬੇਟਾ, ਕਿੰਨੇ ਦਾ?
285। 60,000 ਦਾ।
ਪਰੇ ਬਾਈ 2.5 ਲੱਖ ਰੁਪਏ ਦਾ ਟਰੈਕਟਰ ਲੈ ਆ, 2.5 ਲੱਖ ਦਾ ਲੈ ਜਾਓ, ਐਦੂ 1 ਰੁਪਿਆ ਨਹੀਂ ਘਟਦਾ ਟਰੈਕਟਰ ਵੀਰੇ। ਬੇਨਤੀ ਹੱਥ ਬੰਨ੍ਹ ਕੇ 49,000 ਵੀ ਨਾ ਕਿਹੋ, ਠੀਕ ਹੈ?
ਠੀਕ।
ਮਾੜਾ ਨਹੀਂ ਇੰਨੇ ਦਾ ਮੈਂ ਚਲਾ, ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਵੀਰੇ। ਉਹਦੇ ਬਾਅਦ ਹਾਉਲੈਂਡ 7 ਮਾਡਲ ਆ ਵੀਰੇ, ਪਾਵਰ ਸਟੀਅਰਿੰਗ ਦੇ ਵਿੱਚ ਆ, ਟਾਇਰ ਹੈਗਾ 75 80 ਪੈਸੇ, ਟਰੈਕਟਰ ਸੋਹਣਾ ਬਹੁਤ ਆ।
ਪਾਵਰ ਸਟੀਅਰਿੰਗ।
ਖੈਰ ਗੇਅਰ ਇੰਜਨ ਦਾ ਓਕੇ ਆ, 55 HP ਦੇ ਵਿੱਚ ਆ, 2 ਸਪੀਡ ਆ, ਹਨਾ? ਹਨਾ?
ਹਾਂ, 2 ਸਪੀਡ।
340 ਲਿਖੀ ਬੈਠਾ, ਕਿੰਨੇ ਦਾ?
ਇਹ ਦੇ ਦਾਂਗੇ ਆਪਾਂ 3,15,000 ਦਾ।
3,10,000 ਦਾ ਲੈ ਜਾਓ। ਆਹ ਲੈ ਬਾਈ, ਥੋੜੇ ਜਿਹੇ ਪੈਸਿਆਂ ਵਾਲਾ, ਇਹ ਤਾਂ ਮੈਂ ਪੁੱਛਦਾ ਨਹੀਂ ਇਹਦੇ ਬਾਰੇ ਤਾਂ ਮੈਂ। 98 ਮਾਡਲ ਆ, ਕਿਤੇ ਨੀਰੇ ਚਾਰੇ ਵਾਸਤੇ ਰੱਖਣਾ ਹੋਵੇ ਟਰੈਕਟਰ ਵਧੀਆ, ਸੈਲਫ ਸਟਾਰਟ ਆ, ਡੰਡਾ ਫੱਟੀ ਹੈਗੀ ਆ, ਡੱਕ ਡੁੱਕ ਜਾਂਦਾ ਜਿਹੜਾ ਕੁਛ ਹੈਗਾ ਹੈਗਾ ਹੀ ਆ ਉਹ ਤਾਂ ਯਾਰ।
ਇੱਕ ਲੱਗੇ।
1,35,000 ਡਿਮਾਂਡ ਆ, ਕਿੰਨੇ ਦਾ?
ਜਿੰਨੇ ਦਾ ਕਟਾਇਆ ਸੀ ਉਨੇ ਹੀ ਦੇ ਦਾਂਗੇ ਆਪਾਂ, ਕਿਹੜਾ ਨਫਾ ਲੈਣਾ ਇਹਦਾ।
ਆ ਲੈ ਬਾਈ, ਪੂਰੇ ਲੱਖ ਰੁਪਏ ਦਾ ਲੈ ਜਾਓ। ਉਸ ਤੋਂ ਬਾਅਦ ਆ ਗਿਆ ਪ੍ਰੀਤ, 15 ਮਾਡਲ ਆ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟੇ। ਪੁਰਾਣੇ ਬਾਈ ਸਾਰਿਆਂ 'ਚ ਕੱਟੇ ਜਾਣਗੇ ਵੀਡੀਓ ਵਾਲੇ 'ਚ। ਲੋਨ ਫਾਈਨੈਂਸ ਜਿਹੜਾ 12 ਮਾਡਲ ਆ, ਉਹ ਤੋਂ ਸਟਾਰਟਿੰਗ ਆ, ਉਹਦਾ ਲੋਨ ਵੀ ਹੋ ਜੂ। 2 ਸਪੀਡ ਤੇ ਕਿ 3 ਸਪੀਡ ਤੇ? ਇਹਦਾ
ਪਹਿਲੇ ਦਾ ਯਾਰ ਇਹ ਮੇਰੇ ਨਾਲ 2 ਹੀ ਹੋਊ ਦਾ, 3 ਕਿਹੜਾ।
ਟਾਇਰ ਬਿਲਕੁਲ ਨਵੇਂ ਆ। 370 ਲਿਖਿਆ, ਕਿੰਨੇ ਦਾ ਹਟ ਦਿੰਦਾ?
3.5 ਦਾ ਕਹਿੰਦਾ ਗਾ, ਮੌਕੇ ਤੇ ਹੋਰ ਹੋ ਜਾਊਗਾ।
3.5 ਮਾਨਦਾ ਆ ਕੀ ਦਾ?
ਇਹ ਆਪਣੀ ਹੈ।
7 45 ਵਾਲਾ ਸੋਨਾਲੀਕਾ ਵੀਰੇ ਟਰੈਕਟਰ, ਖੈਰ ਸੋਹਣਾ, ਟਾਇਰ ਹੈਗੇ ਆ ਪਿਛਲੇ 80 ਕੁ ਪੈਸੇ ਤੇ ਡਬਲ ਕਲੱਚ ਕਿ ਸਿੰਗਲ ਕਲੱਚ?
ਸਿੰਗਲ ਬਾਈ।
ਸਿੰਗਲ ਕਲੱਚ ਦੇ ਵਿੱਚ 195 ਆ, ਕਿੰਨੇ ਦਾ? 170 ਦਾ।
ਦੇ ਦਾਂਗੇ।
1,70,000 ਦਾ ਲੈ ਇਹ, ਬਾਕੀ ਮੌਕਾ ਦੇਖੋ। ਆਸ਼ਾ ਜੀ ਕਿਹਦਾ?
ਬਿੱਲੇ ਦਾ।
ਬਿੱਲੇ 2002 ਮਾਡਲ ਆ, ਟਾਇਰ ਆ ਪਿਛਲੇ ਤਾਂ ਯਾਰ 35 ਕੁ ਪੈਸੇ ਹੀ ਆ, ਮੂਹਰਲੇ ਤੂੰ ਲਾ ਲਾ ਅੱਧੇ ਕੀ, ਅੱਧੇ ਕੁ ਕਹਿ ਲਾ। 1,35,000 ਦਾ, ਮਾਨਸਾ ਨੰਬਰ ਆ। ਕਿੰਨੇ ਦਾ? ਕਿੰਨੇ ਦਾ?
1,35,000 ਰੇਟ ਹੈ ਜੀ।
ਇਹ ਤਾਂ ਮੈਂ ਦੱਸਤਾ, ਦਿਸ ਗਿਆ ਮੈਨੂੰ।
ਬਸ ਫਿਰ 20 ਦਾ ਦੇ ਦੇ।
15,000 ਦਾ ਕਹਿੰਦਾ, 15 ਦਾ ਕਹਿੰਦਾ।
ਵੀਡੀਓ ਬਾੜੂਗਾ ਸਾਰਾ ਨਾ
ਉਹ ਟਾਇਰ ਨਹੀਂ ਟੱਟੂ ਨਹੀਂ ਯਾਰ, ਪਰੇ ਵਗ ਜਾ ਯਾਰ।
ਕਰਤਾ ਸਾਰਾ ਵੀਡੀਓ ਦਾ।
15,000 ਦਾ ਲੈ ਜਾਓ ਬਾਈ ਯਾਰ, ਕੁਛ ਕਹੀ ਜਾਵੇ। ਹੋਰ ਕਿਹੜੇ ਆਪਣੇ?
ਬਸ।
ਠੀਕ ਹੈ ਗੱਲ ਬਾਈ, ਵੀਡੀਓ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ। ਸ਼ਰਮਾ ਤਲਵੰਡੀ ਸਾਬੋ ਵਾਲਾ, Bhullar Talwandi, ਦੋਨੇ ਚੈਨਲ ਆਪਣੇ ਆਪਦੇ ਸਮਝੋ, ਆਪਦੇ ਹੀ ਆ ਬਾਈ। ਮੇਰਾ WhatsApp number ਹੈਗਾ 8872945145। ਇਹ ਤੇ ਬਾਈ ਕਾਲ ਨਹੀਂ ਲੱਗਦੀ, ਇਕੱਲਾ WhatsApp ਹੀ ਚੱਲਦਾ। ਕਾਲਿੰਗ ਨੰਬਰ ਹੈਗਾ 94788 45। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।